ਤਰਸ ਕਰਕੇ ਨਾ ਦਿਓ NRI ਭਰਾਵੋ ਪ੍ਰਵਾਸੀਆਂ ਨੂੰ ਆਪਣੇ ਮਕਾਨ। ਨਹੀਂ ਤਾਂ ਮਕਾਨਾਂ ਦੀ ਹਾਲਤ ਵੀ ਖਰਾਬ ਹੋਵੇਗੀ, ਕਈ ਕਈ ਸਾਲ ਕੋਰਟ ਕਚਹਿਰੀਆਂ ਵਿੱਚ ਵੀ ਕੱਟਣੇ ਪੈਣਗੇ। ਇਹ ਸ਼ਬਦ ਚਰਨਜੀਤ ਸਿੰਘ ਮੇਲੀ ਨੇ ਕਹੇ। ਉਹਨਾਂ ਕਿਹਾ ਕਿ ਸਾਡੇ ਪਰਿਵਾਰਕ ਮੈਂਬਰਾਂ ਨੇ ਤਰਸ ਖਾ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਇੱਕ ਮਕਾਨ ਰਹਿਣ ਲਈ ਦਿੱਤਾ। ਜਦੋਂ ਲੋੜ ਪੈਣ ਤੇ ਖਾਲੀ ਕਰਨ ਲਈ ਕਿਹਾ ਤਾਂ ਉਹਨਾਂ ਨੇ ਮਾਣਯੋਗ ਅਦਾਲਤ ਵਿੱਚੋਂ ਸਟੇ ਆਰਡਰ ਲੈ ਆਂਦੇ। ਫਿਰ 7 ਸਾਲ ਲੱਗੇ ਕੋਰਟ ਕਚਹਿਰੀਆਂ ਤੇ ਥਾਣਿਆਂ ਵਿੱਚ। ਅੱਜ ਮਾਣਯੋਗ ਅਦਾਲਤ ਵਿੱਚੋਂ ਤਾਲਾ ਤੋੜ ਕੇ ਕਬਜ਼ਾ ਲੈਣ ਦੇ ਆਦੇਸ਼ ਦਿੱਤੇ ਗਏ ਤਾਂ ਉਹਨਾਂ ਦੀ ਪਾਲਣਾ ਕਰਦੇ ਹੋਏ ਬੰਗਾ ਤਹਿਸੀਲ ਦੇ ਤਹਿਸੀਲਦਾਰ ਵਿਕਰਮ ਕੁਮਾਰ ਨੇ ਥਾਣਾ ਬਹਿਰਾਮ ਦੀ ਪੁਲਿਸ ਪਾਰਟੀ ਸਮੇਤ ਉਸ ਘਰ ਦਾ ਤਾਲਾ ਤੁੜਵਾ ਕੇ ਘਰ ਦੀ ਪਾਵਰ ਆਫ ਅਟਾਰਨੀ ਹਾਸਲ ਚਰਨਜੀਤ ਸਿੰਘ ਮੇਲੀ ਦੇ ਸਪੁਰਦ ਕੀਤੀ। ਜਿਸ ਵੇਲੇ ਤਾਲਾ ਤੋੜ ਕੇ ਚਰਨਜੀਤ ਸਿੰਘ ਨੇ ਘਰ ਦੇ ਹਾਲਾਤ ਦੇਖੇ ਤਾਂ ਜਿਸ ਹਾਲਾਤ ਵਿੱਚ ਉਹਨਾਂ ਨੇ ਘਰ ਦਿੱਤਾ ਸੀ, ਉਸ ਘਰ ਦੀਆਂ ਛੱਤਾਂ ਤਾਕੀਆਂ ਵਿੱਚ ਲੱਗੀਆਂ ਹੋਈਆਂ ਲੋਹੇ ਦੀਆਂ ਗਰਿੱਲਾਂ ਵੀ ਨਹੀਂ ਸਨ। ਤਾਂ ਅੱਖਾਂ ਵਿੱਚ ਹੰਝੂ ਭਰ ਕੇ ਚਰਨਜੀਤ ਸਿੰਘ ਦੇ ਇਹੀ ਬੋਲ ਸਨ ਕਿ ਤਰਸ ਕਰਕੇ ਪ੍ਰਵਾਸੀਆਂ ਨੂੰ ਆਪਣੀ ਪ੍ਰਾਪਰਟੀ ਨਾ ਦਿਓ। ਮੇਰਾ ਤੇ ਮੇਰੇ ਮਕਾਨ ਮਾਲਕ ਦਾ ਤਜਰਬਾ ਬਹੁਤ ਭੈੜਾ ਰਿਹਾ।
ਮੇਰਾ ਨਾਮ ਚਰਨਜੀਤ ਸਿੰਘ।
ਅੱਜ ਤੁਹਾਡੇ ਇੱਥੇ ਪੁਲਿਸ ਤੇ ਆਏ ਆ ਕਰਮਚਾਰੀ, ਕੋਰਟ ਦੇ ਵੀ ਆਏ ਆ, ਉਹ ਕੀ ਕਾਰਨ ਆ?
ਕਾਰਨ ਕੀ ਹੈ ਜੀ, ਇੱਥੇ ਬੈਜਨਾਥ ਪੁੱਤਰ ਜਗਦੇਵ, ਇਹਨਾਂ ਨੇ 7 ਸਾਲ 8 ਸਾਲ ਤੋਂ ਕਬਜ਼ਾ ਕੀਤਾ ਹੋਇਆ ਸੀ ਸਾਡੇ ਮਕਾਨ ਦੇ ਉੱਪਰ ਜੀ। ਮਕਾਨ ਦਾ ਮਾਲਕ ਜਿਹੜਾ ਉਹ ਰਘਵੀਰ ਸਿੰਘ ਪੁੱਤਰ ਗੁਰਦੇਵ ਸਿੰਘ ਹੈ ਜੀ। ਮੈਂ ਅਟਾਰਨੀ ਹੋਲਡਰ ਹਾਂ ਉਹਨਾਂ ਵੱਲੋਂ ਜੀ। 7 ਸਾਲ ਕੇਸ, ਦੋ ਵਾਰ ਕੇਸ ਹੋਇਆ, ਦੋਨੋਂ ਵਾਰ ਸਾਡੀ ਫੇਵਰ ਦੇ ਵਿੱਚ ਹੋਇਆ। ਅੱਜ ਮਾਨਯੋਗ ਅਦਾਲਤ ਵੱਲੋਂ ਹੁਕਮ ਸੀਗੇ ਜੀ ਵੀ ਇਹਨਾਂ ਨੂੰ ਕਬਜ਼ਾ ਦਿਵਾਇਆ ਜਾਵੇ ਜੀ। ਔਰ ਇੱਥੇ ਕਬਜ਼ਾ ਲੈਣ ਲਈ ਆਏ ਆ ਤੇ ਅੰਦਰੋਂ ਸਾਡਾ ਸਾਰਾ ਹੀ ਸਮਾਨ ਦੇਖੋ, ਤੁਸੀਂ ਦੇਖ ਸਕਦੇ ਆ, ਭੰਨ ਤੋੜ ਕੀਤੀ ਹੋਈ ਹੈ ਜੀ।
ਔਰ ਵੇਚ ਚੁੱਕੇ ਆ ਜੀ।
ਹੁਣ ਆਪਾਂ ਕਿਸੇ ਨੂੰ ਇਦਾਂ ਤਰਸ ਦੇ ਆਧਾਰ ਦੇ ਉੱਤੇ ਦੇ ਸਕਦੇ ਹਾਂ?
ਨਹੀਂ ਜੀ, ਬਿਲਕੁਲ ਨਹੀਂ ਦੇ ਸਕਦੇ।
ਤੇ ਤੁਸੀਂ ਵੈਸੇ ਵੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਪ੍ਰਵਾਸੀ ਭਾਰਤੀ ਆਪਣੀ ਪ੍ਰਾਪਰਟੀ ਜਿਹੜੇ ਦੂਸਰਿਆਂ ਨੂੰ ਇੱਥੇ ਦੇ ਕੇ ਚਲੇ ਜਾਂਦੇ ਆ?
ਮੈਂ ਪ੍ਰਦੇਸਾਂ ਵਿੱਚ ਵਸਦੇ ਪੰਜਾਬੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਪਿੰਡ ਦੇ ਵਿੱਚ ਤੁਹਾਡੇ ਭਰਾ ਭਤੀਜੇ ਹੈਗੇ ਆ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿਓ ਤਾਂ ਕਿ ਤੁਹਾਡੀ ਕਿਸੇ ਵੀ ਪ੍ਰਾਪਰਟੀ ਦਾ ਨੁਕਸਾਨ ਨਾ ਹੋਵੇ। ਪ੍ਰਵਾਸੀਆਂ ਨੂੰ ਬਿਲਕੁਲ ਨਾ ਕੋਈ ਪ੍ਰਾਪਰਟੀ ਕਿਰਾਏ ਤੇ ਨਾ ਮੁਫਤ ਦੇ ਵਿੱਚ ਲੁੱਕ ਆਫਟਰ ਲਈ ਦਿੱਤੀ ਜਾਵੇ।
ਨਹੀਂ, ਕੁਝ ਪ੍ਰਵਾਸੀ ਜਿਹੜੇ ਉਹ ਚੰਗੇ ਵੀ ਬਹੁਤ ਹੈਗੇ, ਆਪਾਂ ਸਾਰਿਆਂ ਨੂੰ ਕਹਿ ਸਕਦੇ ਹਾਂ।
ਪਰ ਇਦਾਂ ਜੀ, ਮੋਸਟਲੀ ਸਾਡੇ ਪਿੰਡ 'ਚ ਤਾਂ ਕਬਜ਼ੇ ਹੀ ਆ ਜੀ, ਹੋਰ ਵੀ ਇੱਕ ਦੋ ਹੋਰ ਕਬਜ਼ੇ ਹੈਗੇ ਆ ਜੀ।
ਉਹ ਵੀ ਪ੍ਰਵਾਸੀਆਂ ਵੱਲੋਂ?
ਉਹ ਵੀ ਪ੍ਰਵਾਸੀਆਂ ਵੱਲੋਂ ਆ ਜੀ।
ਤਹਿਸੀਲਦਾਰ ਸਾਹਿਬ, ਅੱਜ ਮੇਲੀ ਪਿੰਡ ਆਏ ਹੋ, ਕੀ ਕਾਰਨ ਹੈਗਾ?
ਹਾਂਜੀ, ਇਸ ਤਰ੍ਹਾਂ ਜੀ, ਸਾਨੂੰ ਮਾਨਯੋਗ ਸਿਵਲ ਜੱਜ ਸੀਨੀਅਰ ਡਿਵੀਜ਼ਨ ਸਾਹਿਬ ਨਵਾਂ ਸ਼ਹਿਰ ਵੱਲੋਂ ਇੱਕ ਪੋਜੈਸ਼ਨ ਨੂੰ ਐਗਜ਼ੀਕਿਊਟ ਕਰਨ ਦਾ ਆਰਡਰ ਆਇਆ ਸੀ। ਉਹਦੇ ਵਿੱਚ ਤਾਲਾ ਤੋੜਨ ਦੀ ਕਾਰਵਾਈ ਸੀ ਇੱਕ ਮਕਾਨ ਦੀ। ਉਹਦੇ 'ਚ ਕੋਰਟ ਵੱਲੋਂ ਬੈਲੀਫ ਲਗਾਏ ਗਏ ਨੇ, ਬੈਲੀਫ ਹੀ ਸਾਡੇ ਨਾਲ ਹਾਜ਼ਰ ਨੇ, ਇਹ ਬੈਲੀਫ ਸਾਹਿਬ ਨੇ ਕੋਰਟ ਤੋਂ। ਤੋਂ ਇਹ ਕੋਈ ਮਸਲਾ ਸੀ ਇਹਨਾਂ ਦਾ, ਜਿਹੜਾ ਉਹਨਾਂ ਨੇ ਰੈਂਟ ਤੇ ਜਾਂ ਆਪਦੇ ਮੁਲਾਜ਼ਮ ਨੂੰ ਦਿੱਤਾ ਹੋਣਾ ਹੈ, ਉਹ ਉਹਨਾਂ ਦੇ ਨਜਾਇਜ਼ ਕਬਜ਼ਾ ਕਰਕੇ ਬੈਠ ਗਏ ਸੀ। ਇਹਨਾਂ ਦਾ ਜੁਡੀਸ਼ੀਅਲ ਕੋਰਟ ਕੇਸ ਚੱਲ ਰਿਹਾ ਸੀ ਔਰ ਕੋਰਟ ਨੇ ਸਾਨੂੰ ਆਦੇਸ਼ ਦਿੱਤਾ ਸੀ ਕਿ ਵੀ ਇਹਨਾਂ ਨੂੰ ਕਬਜ਼ਾ ਅੱਜ ਦਿਲਾਇਆ ਜਾਏ ਔਰ ਕੱਲ ਅਸੀਂ ਕੋਰਟ ਦੀ ਰਿਪੋਰਟ ਪੇਸ਼ ਕਰਨੀ ਹੈ। ਤੇ ਮੈਨੂੰ ਬਕਾਇਦਾ ਡੀਸੀ ਸਾਹਿਬ ਨੇ ਇੱਥੋਂ ਦਾ ਡਿਊਟੀ ਮਿਨਿਸਟਰ ਲਗਾਇਆ ਸੀਗਾ ਕਿ ਤੁਸੀਂ ਆਪਦੀ ਦੇਖ ਰੇਖ ਲਾਅ ਐਂਡ ਆਰਡਰ ਮੇਨਟੇਨ ਕਰੋ। ਇਸ ਵਜ੍ਹਾ ਨਾਲ ਅਸੀਂ ਇੱਥੇ ਆਏ ਹਾਂ ਜੀ, ਅੱਜ ਇਹ ਕਾਰਵਾਈ ਕਰਨ।
ਕਬਜ਼ਾ ਕਿਹਨੇ ਕੀਤਾ ਸੀ ਤੇ ਕਬਜ਼ਾ ਆਪਾਂ ਦਿਵਾਉਣਾ ਕਿਹਨੂੰ ਆ?
ਕਬਜ਼ਾ ਇਹ ਬੈਜਨਾਥ son of Jagdev Nagar, residence village Mehli, ਇਹਨਾਂ ਨੇ ਕੀਤਾ ਸੀ ਔਰ ਕਬਜ਼ਾ ਅਸੀਂ ਉਹਨਾਂ ਨੂੰ ਦਵਾਣਾ ਹੈ ਰਘੁਬੀਰ ਸਿੰਘ ਬਸਰਾ, son of Gurdev Singh Basra, resident of village Mehli। ਉਹਨਾਂ ਦੇ ਅਟੋਰਨੀ ਨੇ, ਅਟੋਰਨੀ ਸਾਹਿਬ ਤੁਹਾਡਾ ਨਾਮ ਸੀ?
ਚਰਨਜੀਤ ਸਿੰਘ।
ਚਰਨਜੀਤ ਸਿੰਘ ਅਟੋਰਨੀ ਨੇ, ਜਿਨ ਇਹਨਾਂ ਨੂੰ ਪਾਵਰ ਅਟੋਰਨੀ ਦਿੱਤੀ ਹੋਈ ਉਹਨਾਂ ਨੇ। ਇਹ ਮੌਕੇ ਤੇ ਚਰਨਜੀਤ ਹਾਜ਼ਰ ਹੋਏ ਸੀ, ਇਹਨਾਂ ਨੂੰ ਕਬਜ਼ਾ ਦਵਾ ਰਹੇ ਔਰ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਕੇ ਕੱਲ ਅਸੀਂ ਰਿਪੋਰਟ ਸਬਮਿਟ ਕਰ ਦਾਂਗੇ। ਔਰ ਮਕਾਨ ਦੀ ਅਸੀਂ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ, ਮਕਾਨ ਵਿੱਚ ਕੋਈ ਸਮਾਨ ਨਹੀਂ ਹੈ, ਈਵਨ ਐਵੇਂ ਤੱਕ ਛੱਤਾਂ ਵੀ ਤੋੜ ਚੁੱਕੇ ਨੇ ਤੇ ਖਸਤਾ ਹਾਲਤ ਮਕਾਨ ਹੀ ਸਾਨੂੰ ਖਾਲੀ ਦਿਖਿਆ ਸੀ, ਉਹ ਕਬਜ਼ਾ ਇਹਨਾਂ ਨੂੰ ਕਰਕੇ ਦੇ ਰਹੇ ਹਾਂ। ਔਰ ਕੱਲ ਅਸੀਂ ਕੋਰਟ ਇਹ ਰਿਪੋਰਟ ਸਬਮਿਟ ਕਰ ਦਾਂਗੇ।
ਸਾਰੀਆਂ ਗ੍ਰਿਲਾਂ ਬਿਲਡਿੰਗ ਦੀਆਂ ਲਾਹ ਕੇ
ਇੱਦਾਂ ਦੇ ਹਾਲਾਤ ਤਾਂ ਨਹੀਂ ਕੋਈ ਪੈਦਾ ਹੋਏ?
ਨਹੀਂ ਜੀ, ਕੋਈ ਹਾਲਾਤ ਨਹੀਂ ਆਏ। ਉਹ ਦੂਜੀ ਪਾਰਟੀ ਨੂੰ ਸ਼ਾਇਦ ਪਹਿਲੇ ਕੋਰਟ ਦਾ ਪਤਾ ਲੱਗ ਗਿਆ ਹੋਣਾ ਹੈ ਜਾਂ ਉਹਦੀ ਵਜ੍ਹਾ ਨਾਲ ਉਹ ਇੱਥੇ ਸਾਨੂੰ ਨਜ਼ਰ ਵੀ ਨਹੀਂ ਆਏ। ਤੇ ਪਿੰਡ ਦੇ ਸਾਡੇ ਨੰਬਰਦਾਰ ਵੀ ਨਾਲ ਨੇ ਤੇ ਇਹਨਾਂ ਕੋਲੋਂ ਅਸੀਂ ਪੁੱਛਿਆ ਤੇ ਉਹ ਇਹ ਵੀ ਕਹਿੰਦੇ ਇੱਥੋਂ ਨਿਕਲ ਚੁੱਕੇ ਨੇ ਕਿਉਂਕਿ ਉਹਨਾਂ ਨੂੰ ਪਤਾ ਸੀ। ਤੇ ਤੁਸੀਂ ਆ ਦੇਖ ਹੀ ਚੁੱਕੇ ਹੋ, ਮਕਾਨ ਵੀ ਤੋੜ ਭੰਨ ਕਰ ਗਏ ਆ ਸਾਰੀ। ਪਰ ਅਸੀਂ ਜੋ ਕੋਰਟ ਦਾ ਆਰਡਰ ਉਹਦੀ ਪਾਲਣਾ ਕਰਦੇ ਹੋਏ ਕੱਲ ਕੋਰਟ ਦੀ ਰਿਪੋਰਟ ਸਬਮਿਟ ਕਰਾਂਗੇ।
ਸਾਹਿਬ, ਅੱਜ ਤੁਸੀਂ ਮੇਲੀ ਪਿੰਡ ਆਏ ਹੋ, ਕੀ ਚੱਕਰ ਹੈ ਜੀ?
ਤਹਿਸੀਲਦਾਰ ਸਾਹਿਬ ਨੇ ਪਹਿਲਾਂ ਦੱਸ ਦਿੱਤਾ, ਇਹਦਾ ਜਿਹੜਾ ਆ ਪੋਜੈਸ਼ਨ ਦਵਾਉਣਾ ਸੀਗਾ। ਰਘਵੀਰ ਸਿੰਘ ਦਾ ਮਕਾਨ ਸੀ, ਉਹਦੀ ਪਾਵਰ ਆਫ ਅਟਾਰਨੀ ਜਿਹੜੀ ਹੈ ਚਰਨਜੀਤ ਸਿੰਘ ਕੋਲ ਸੀ। ਮਾਨਯੋਗ ਕੋਰਟ ਵੱਲੋਂ ਜਿਹੜਾ ਆ ਹੁਕਮ ਹੋਇਆ ਸੀ ਇਹਨਾਂ ਨੂੰ ਜਿਹੜਾ ਪੋਜੈਸ਼ਨ ਅੱਜ ਦਵਾਇਆ ਜਾਵੇ। ਇਹ ਪ੍ਰਵਾਸੀ ਮਜ਼ਦੂਰ ਸੀਗੇ, ਉਹਨਾਂ ਦੇ ਕਬਜ਼ੇ ਅੰਡਰ ਸੀਗਾ ਤੇ ਉਹਨਾਂ ਤੋਂ ਕੋਰਟ ਦੇ ਹੁਕਮ ਦੇ ਨਾਲ ਇਹਨਾਂ ਨੂੰ ਕਬਜ਼ਾ ਦਿਵਾਉਣ ਦਾ ਹੁਕਮ ਹੋਇਆ ਸੀ, ਜਿਹੜਾ ਅੱਜ ਤਹਿਸੀਲਦਾਰ ਸਾਹਿਬ ਜਿਹੜੇ ਆ ਆਪਣੀ ਹਾਜ਼ਰੀ ਦੇ ਵਿੱਚ।
ਅਜੇ ਤਾਂ ਮਕਾਨ ਦੀਆਂ ਛੱਤਾਂ ਹੀ ਹੈ ਨਹੀਂ ਜੀ।
ਹਾਂਜੀ।
ਜਿਹੜਾ ਮਕਾਨ ਦੀਆਂ ਤਾਂ ਛੱਤਾਂ ਹੀ ਹੈ ਨਹੀਂ ਕਾਫੀ ਹੱਦ ਤੱਕ।
ਹਾਂਜੀ, ਦੋਵੇਂ ਛੱਤਾਂ ਹੈ ਨਹੀਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦ, ਸੁਭਾਸ਼ ਚੰਦ।
ਚਾਚਾ ਜੀ, ਡੈਜਿਗਨੇਸ਼ਨ?
ਬੈਲਫ।
ਅਹੁਦਾ ਕੀ ਤੁਹਾਡਾ?
ਬੈਲਫ, ਬੈਲਫ।
ਕਿੱਧਰੋਂ ਆਏ, ਕਿੱਧਰੋਂ ਸੀ?
ਅਸੀਂ ਕੋਰਟ ਦੇ ਵਿੱਚੋਂ।
ਕੋਰਟ ਦੇ ਵਿੱਚੋਂ। ਅੱਜ ਕਿਹੜੇ ਪਿੰਡ ਆਏ ਆ?
ਮਿਲੀ ਜੀ।
ਕੀ ਇੱਥੇ ਪ੍ਰੋਗਰਾਮ?
ਇੱਥੇ ਕਬਜ਼ੇ ਦਾ ਵਾਰੰਟ ਹੈ, ਕਬਜ਼ਾ ਦਵਾਉਣਾ।
ਕਿਹਦਾ ਕਿਹਦਾ ਆਇਆ ਕਬਜ਼ਾ?
ਕਬਜ਼ਾ ਹੈਗਾ ਬੈਜਨਾਥ ਦਾ, ਉਹਨੂੰ ਦਵਾਉਣਾ ਆਪਣਾ ਅਟਾਰਨੀ ਹੈ ਚਰਨਜੀਤ ਸਿੰਘ।
ਚਰਨਜੀਤ ਸਿੰਘ। ਕਬਜ਼ਾ ਕੀਤਾ ਕਿਹਨੇ?
ਕਬਜ਼ਾ ਬੈਜਨਾਥ ਨੇ ਕੀਤਾ ਸੀ।
ਬੈਜਨਾਥ ਨੇ ਕੀਤਾ।
ਬੈਜਨਾਥ ਨੇ।
ਬੈਜਨਾਥ ਨੇ ਕੀਤਾ। ਇਹ ਆਪਣੇ ਪੰਜਾਬੀ ਆ ਕਿ ਪ੍ਰਵਾਸੀ ਹੈਗੇ ਆ?
ਇਹ ਤਾਂ ਪਤਾ ਨਹੀਂ ਹੁਣ, ਕਿਰਾਏਦਾਰ ਇਹਨਾਂ ਨੂੰ ਪਤਾ ਹੋਣਾ। ਪ੍ਰਵਾਸੀ ਹੈ।
ਤੇ ਅੱਜ ਕਬਜ਼ਾ ਮਿਲ ਜੂ?
ਮਿਲ ਜਾਊ।
ਸਵਾਲ ਕੀ ਹਾਲ ਆ?
ਇਹ ਵਾਲਾ ਜੀ? ਹਾਂਜੀ। ਇਹ ਖਾਲੀ ਹੈ, ਤਾਲਾ ਲਾ ਕੇ ਭੱਜ ਗਏ। ਇੱਥੇ ਰਹਿੰਦੇ ਕੌਣ ਸੀ ਤੁਹਾਡੇ? ਪ੍ਰਵਾਸੀ। ਕਿਉਂਕਿ ਜੁਡੀਸ਼ੀਅਲ ਕੋਰਟ ਦਾ ਆਰਡਰ ਵੀ ਮੈਨੂੰ ਹੁਣੇ ਹੀ ਪਿਆ ਘੰਟਾ ਕੁ ਪਹਿਲੇ, ਮੈਨੂੰ ਵੀ ਨਹੀਂ ਪਤਾ ਸੀਗਾ। ਮੈਨੂੰ ਵੀ ਅੱਗੇ ਦੇ ਡਿਊਟੀ ਰਜਿਸਟਰ ਲਗਾ ਦਿਓ।
ਇਹਨਾਂ ਵੱਲੋਂ
ਰਘਵੀਰ ਸਿੰਘ ਵੱਲੋਂ ਕੇਸ ਹੈ, ਮੈਂ ਅਟਾਰਨੀ।
ਅਟਾਰਨੀ ਦਿਖਾਓ ਤੁਹਾਡੀ।
ਗੱਡੀ ਕਿੰਨੇ ਘਰੇ ਸੀ ਤਹਿਸੀਲ ਚ ਸੀ।
ਕਨੈਕਸ਼ਨ ਹੋ ਗਏ, ਸਿਵਲ ਕਲੇਮ ਦਾ ਰੈਂਟ ਦਾ ਹੋ ਗਿਆ, ਸਿਵਲ ਕਲੇਮ ਰੈਂਟ ਇਹ ਵੀ ਰੈਂਟ ਦਾ ਹੋ ਗਿਆ। ਹਾਂ, to appear purpose in any case in the court of law. ਤੇਰਾ
ਸੀਸੀਟੀਵੀ ਫੁਟੇਜ ਵੀ ਹੈਗੀ ਹੈ ਐਸਐਸਪੀ ਸਾਹਿਬ ਦੇ ਪਾਸ।
ਉਹਨਾਂ ਨੂੰ ਪਤਾ ਹੋਣਾ ਵੀ ਸਾਰੀ ਕਾਰਵਾਈ ਹੋਈ ਹੈ।
ਮੈਟਰ ਵੀ ਲਾ ਕੇ ਲੈ ਗਿਆ, ਪਹਿਲਾਂ ਰੋੜੀ ਬਣਾ ਕੇ ਜਾ ਕੇ ਅਸੀਂ
ਸਾਰੀ।
ਹਾਂਜੀ। ਉਹ ਮੋਟਰਸਾਈਕਲ ਤੇ ਸਟਾਰਟ ਕਰੂਗਾ। ਪਤਾ ਨਹੀਂ ਮੈਂ ਕਿਹਾ ਹੈ ਬਾਅਦ ਚ ਗੱਲ।